ए, हाँ, तू। तेरे को बोला ना इधर नहीं आने का। ए! बात कर रहा हूं ना उससे। वो इधर अभी आया था और तुम के सब के सब यहाँ पर गाड़ी लेके घूम रहे हो। मैंने तुम्हें उधर भेजा था और तुम यहाँ फिर रहे हो। कैसे गुंडे हो यार तुम, सारी नाक कटवा दी यार मेरी। अब क्या होगा? मुझे मार देगा वो आके। बहुत अच्छा किया, तालियां। ए पांडिया, इसकी फोटो ले, फोटो ले, फोटो ले, फोटो ले इसकी। सबके सब निकम्मे भर रखे हैं। सारा पैसा दे दो तुम्हें, सबको ला दो। ये सब करते हैं यार। चलो एक काम करते हैं, हम ये सब छोड़ देते हैं, मैं मर जाता हूँ, तुम चले जाओ यहाँ से, ठीक है? सवाल बस, ठीक है सर, ठीक है सर, ठीक है सर।
ਕੀ ਕਹੋਗੇ ਜਿਹੜੀ ਅੱਜ ਫਿਲਮ ਦੀ ਆਡੀਸ਼ਨ ਕੀਤੀ ਗਈ ਹੈ ਔਰ ਕਿਹੜੀ ਫਿਲਮ ਔਰ ਕੀ ਕੁਝ ਦੇਖਣ?
ਨਹੀਂ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇੰਡਸਟਰੀ ਕੋਈ ਟੀਚਾ ਨਹੀਂ ਹੁੰਦਾ ਗਾ ਵੀ ਇੱਕ ਸ਼ਹਿਰ 'ਚ ਹੀ ਹੋਵੇ। ਵਧੀਆ ਗੱਲ ਹੈ ਕਿਉਂਕਿ ਟੈਲੈਂਟ ਹਰ ਸ਼ਹਿਰ ਦੇ ਵਿੱਚ ਹੁੰਦਾ, ਪਰ ਬਹੁਤ ਸਾਰੀਆਂ ਦਿੱਕਤਾਂ ਹੁੰਦੀਆਂ ਨੇ, ਫਾਈਨੈਂਸ਼ੀਅਲੀ ਦਿੱਕਤਾਂ ਨੇ, ਬਹੁਤ ਸਾਰੇ ਆਰਟਿਸਟ ਪੈਸੇ ਦੇ ਪੱਖੋਂ ਸਟਰਗਲ ਨਹੀਂ ਕਰ ਪਾਉਂਦੇ, ਆਪਣੇ ਸ਼ਹਿਰਾਂ ਤੱਕ ਸੀਮਤ ਰਹਿ ਜਾਂਦੇ ਨੇ। ਸੋ ਵੀਰਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਆਪਣੇ ਸ਼ਹਿਰ ਦੇ ਵਿੱਚ ਇੱਕ ਸ਼ੁਰੂਆਤ ਕੀਤੀ ਹੈ, ਆਡੀਸ਼ਨ ਹੋਇਆ, ਚੰਗੇ ਕਲਾਕਾਰਾਂ ਦੀ ਚੋਣ ਹੋਈ ਹੈ, ਚੰਗੇ ਕਲਾਕਾਰਾਂ ਨੂੰ ਮੌਕਾ ਮਿਲੂਗਾ, ਇਹ ਬਹੁਤ ਵੱਡੀ ਗੱਲ ਆ ਔਰ ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਵੀਰਾਂ ਦਾ।
ਬੂਟਾ ਸਿੰਘ ਨੂੰ ਵੱਡੇ ਪਰਦੇ ਤੇ ਵੀ ਕੰਮ ਕਰਨ ਦਾ ਮੌਕਾ ਮਿਲਿਆ, ਉੱਥੋਂ ਦਾ ਤੇ ਇੱਥੋਂ ਦਾ ਕੀ ਅੰਤਰ ਸਮਝਦੇ ਹੋ?
ਦੇਖੋ ਜੀ, ਟਰੀਟਮੈਂਟ ਆ ਉਹ ਉੱਥੇ ਵੀ ਉਹੋ ਜਿਹਾ ਟਰੀਟਮੈਂਟ ਆ ਔਰ ਕਲਾਕਾਰ ਨੂੰ ਇੱਜ਼ਤ ਕਿਸੇ ਵੀ ਪਰਦੇ ਤੋਂ ਮਿਲ ਸਕਦੀ ਆ। ਕਈ ਵਾਰ ਕੀ ਹੁੰਦਾ, ਚੰਗੇ ਕਲਾਕਾਰ ਨੂੰ ਵੱਡੇ ਪਰਦੇ 'ਤੇ ਰਿਸਪੈਕਟ ਨਹੀਂ ਮਿਲਦੀ, ਉਹ ਛੋਟੇ ਪਰਦੇ 'ਤੇ ਉਹ ਆਪਣੀ ਇੱਕ ਵਧੀਆ ਬਣਾਈ ਰੱਖਦਾ ਹੈ, ਇੱਕ ਪੋਜੀਸ਼ਨ ਬਣਾਈ ਰੱਖਦਾ। ਅਤੇ ਮੈਂ ਸਮਝਦਾ ਛੋਟੇ ਵੱਡੇ ਪਰਦੇ ਦਾ ਨਾ ਸੋਚੋ, ਹੈ ਨਾ, ਪਰਦਾ ਪਰਦਾ ਹੀ ਹੁੰਦਾ ਅਤੇ ਬਸ ਕਲਾਕਾਰ ਨੂੰ ਆਪਣਾ ਟੈਲੈਂਟ ਦਿਖਾਉਣ ਦਾ ਇੱਕ ਮੌਕਾ ਮਿਲ ਜਾਂਦਾ, ਉਹ ਕਿਤੇ ਵੀ ਦਿਖਾ ਸਕਦਾ। ਔਰ ਅੱਜ ਤਾਂ ਮੇਰੇ ਹਿਸਾਬ ਨਾਲ ਵੱਡੇ ਪਰਦੇ ਨਾਲ ਛੋਟਾ ਪਰਦਾ ਜ਼ਿਆਦਾ ਹਾਈਲਾਈਟ ਹੈ। ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਕਿੰਨੇ ਸਾਰੇ ਲੋਕ ਆ ਜਿਹੜੇ ਆਪਣੇ ਟੈਲੈਂਟ ਨੂੰ ਦਿਖਾ ਕੇ ਅੱਗੇ ਜਾ ਰਹੇ ਨੇ। ਤੋ ਮੈਨੂੰ ਲੱਗਦਾ ਨਹੀਂ ਕਿ ਵੱਡਾ ਪਰਦਾ ਕੋਈ <laughs> ਐਡੀ ਵੱਡੀ ਗੱਲਬਾਤ ਆ, ਕੋਈ ਐਡਾ ਮੈਟਰ ਨਹੀਂ ਹੈਗਾ। ਇਹ ਸਾਡੇ ਲੋਕਾਂ ਨੇ ਹਊਆ ਬਣਾਇਆ। ਇਸੇ ਵੱਡੇ ਪਰਦੇ ਦੇ ਚੱਕਰ 'ਚ ਬਹੁਤ ਸਾਰੇ ਲੋਕ ਹੱਥੋਂ ਖਾਲੀ ਹੋ ਜਾਂਦੇ ਨੇ, ਪੈਸਾ ਵੀ ਲੁਟਵਾਉਂਦੇ ਆ ਵੀ ਸਾਨੂੰ ਕਰੈਕਟਰ ਮਿਲ ਜੇ, ਰੋਲ ਮਿਲ ਜੇ ਫਿਲਮਾਂ ਦੇ ਵਿੱਚ। ਉਹ ਮੇਰੇ ਹਿਸਾਬ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਔਰ ਜੇ ਟੈਲੈਂਟ ਆ ਤਾਂ ਤੁਹਾਨੂੰ ਪੈਸਾ ਦੇਣ ਦੀ ਲੋੜ ਨਹੀਂ ਆ, ਨਾ ਵੱਡੇ ਪਰਦੇ 'ਤੇ ਨਾ ਛੋਟੇ ਪਰਦੇ 'ਤੇ। ਠੀਕ ਆ ਜੀ, ਤੁਸੀਂ ਬਿੰਦਾਸ ਹੋ ਕੇ ਕੰਮ ਕਰੋ, ਕਿਉਂਕਿ ਜੇ ਪੈਸੇ ਨਾਲ ਬੰਦਾ ਸਟਾਰ ਬਣਦਾ ਹੁੰਦਾ ਤੇ ਅੱਜ ਅਭਿਸ਼ੇਕ ਬੱਚਨ ਘਰ ਨਾ ਬੈਠਾ ਹੁੰਦਾ, ਅਮਿਤਾਭ ਬੱਚਨ ਕੋਲੇ ਪੈਸੇ ਦੀ ਕਮੀ ਨਹੀਂ ਹੈ।
ਸੋ ਤੁਸੀਂ ਬੇਚਿੰਤ ਹੋ ਕੇ ਕੰਮ ਕਰੋ, ਨਜ਼ਾਰੇ ਲਓ, ਆਨੰਦ ਲਓ। ਹਾਂਜੀ।
ਤੁਸੀਂ ਖੁਦ ਵੀ ਆਪਣੀਆਂ ਫਿਲਮਾਂ ਕਰ ਰਹੇ ਹੋ, ਉਹਦੇ ਬਾਰੇ?
ਜੀ, ਮੈਂ ਕਰ ਰਿਹਾ ਵਾਂ ਔਰ ਮੈਂ ਵੀ ਇੱਥੇ ਸ਼ੁਰੂਆਤ ਕੀਤੀ ਹੈ ਮੁਕਤਸਰ ਸ਼ਹਿਰ ਦੇ ਵਿੱਚ ਮਾਲਵਾ ਆਪਣਾ ਬੁਆਏਜ਼ ਦੇ ਨਾਮ ਤੇ। ਉਹਦਾ ਮਕਸਦ ਇਹੀ ਆ ਕਿ ਜਿਹੜਾ ਇੱਥੇ ਸਾਡਾ ਟੈਲੈਂਟ ਹੈ, ਉਹਨੂੰ ਵੀ ਅੱਗੇ ਲਿਆਂਦਾ ਜਾਵੇ। ਬਹੁਤ ਸਾਰੇ ਐਸੇ ਬੱਚੇ ਐਕਟਰ ਬਾਕਮਾਲ ਨੇ, ਪਰ ਉਹਨਾਂ ਕੋਲ ਪਲੇਟਫਾਰਮ ਨਹੀਂ ਹੈ। ਸੋ ਵੱਡੇ ਪਰਦੇ ਤੇ ਮੈਂ ਬਹੁਤ ਕੁਝ ਵੇਖ ਆਇਆ ਵੀ ਉੱਥੇ ਕੀ ਕੁਝ ਹੁੰਦਾ, ਉੱਥੇ ਨਹੀਂ ਚਾਂਸ ਮਿਲਦਾ ਬਹੁਤ ਸਾਰੇ ਕਲਾਕਾਰਾਂ ਨੂੰ। ਆਪਾਂ ਇੱਥੇ ਚਾਂਸ ਦੇਵਾਂਗੇ ਔਰ ਚਾਂਸ ਦੇਣ ਵਾਲਾ ਪਰਮਾਤਮਾ, ਆਪਾਂ ਚਲੋ ਇੱਕ ਜ਼ਰੀਆ ਬਣ ਕੇ ਆਏ ਆ ਔਰ ਸਾਰੇ ਹੀ ਕਲਾਕਾਰ ਇੱਥੇ ਕੋਆਪਰੇਟ ਕਰ ਰਹੇ ਨੇ। ਉਹਦਾ ਕਾਰਨ ਇਹ ਆ ਕਿਉਂਕਿ ਇਹਨਾਂ ਨੂੰ ਕੰਮ ਦੀ ਭੁੱਖ ਆ, ਇਹਨਾਂ ਨੂੰ ਟੈਲੈਂਟ ਵਿਖਾਉਣ ਦਾ ਮੌਕਾ ਚਾਹੀਦਾ, ਇਸ ਕਰਕੇ ਵਧੀਆ ਕੋਆਪਰੇਟ ਕਰ ਰਹੇ ਨੇ।
ਪਹਿਲੀ ਖੁਸ਼ਖਬਰੀ ਕਦੋਂ ਦੇਣ ਜਾ ਰਹੇ ਹੋ ਵੀ ਕਦੋਂ ਤੁਸੀਂ ਪਹਿਲੀ ਜਿਹੜੀ ਫਿਲਮ ਜਿਹੜੀ ਰਿਲੀਜ਼ ਕਰ ਰਹੇ ਹੋ?
ਸਤੰਬਰ ਦੀ 2 ਤਰੀਕ ਨੂੰ ਪਹਿਲੀ ਮੂਵੀ ਆਊਗੀ ਆਪਣੀ, ਵੇ ਮੈਂ ਚੱਲੀ ਆਂ ਵਲੈਤ ਨੂੰ। ਉਹਦਾ ਫਸਟ ਪਾਰਟ ਆਊਗਾ, ਉਹਦੇ 8 ਪਾਰਟ ਨੇ ਤੇ ਪਹਿਲਾ ਪਾਰਟ ਆਪਾਂ ਉਦੋਂ ਰਿਲੀਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਵੇਖਾਂਗੇ ਹਰ 15 ਦਿਨ ਬਾਅਦ, 20 ਦਿਨ ਬਾਅਦ, ਹੋ ਸਕਦਾ ਮਹੀਨੇ ਬਾਅਦ, 30 ਕੁ ਦਿਨ ਦਾ ਗੈਪ ਤਾਂ ਰੱਖਾਂਗੇ। ਔਰ ਉਹ ਵਧੀਆ ਸਬਜੈਕਟ ਆ ਔਰ ਉਹਨਾਂ ਲੋਕਾਂ ਵਾਸਤੇ ਆ। ਤੁਸੀਂ ਵਧੀਆ ਸਵਾਲ ਪੁੱਟ ਕੀਤਾ ਕਿ ਪਹਿਲਾ ਜਿਹੜਾ ਸਬਜੈਕਟ ਕਦੋਂ ਲਿਆ ਰਹੇ ਹੋ। ਉਹਨਾਂ ਲੋਕਾਂ ਵਾਸਤੇ ਆ ਜਿਹੜੇ ਮਤਲਬ ਰਿਸ਼ਤਿਆਂ ਨੂੰ ਤਾੜ-ਤਾੜ ਕਰ ਰਹੇ ਨੇ, ਖਿਲਵਾੜ ਹੋ ਰਿਹਾ ਸਾਡੇ ਰਿਸ਼ਤਿਆਂ ਦੇ ਵਿੱਚ ਸਿਰਫ ਪੈਸਾ ਕਮਾਉਣ ਦੀ ਆੜ ਦੇ ਵਿੱਚ, ਵੀ ਅਸੀਂ ਪੈਸਾ ਕਮਾਉਣਾ, ਅਸੀਂ ਕੈਨੇਡਾ ਵਾਲੇ ਹੋਣਾ ਜੀ, ਸਾਡੇ ਨਾਮ ਦੇ ਨਾਲ ਕੈਨੇਡਾ ਲੱਗ ਜੇ ਬਸ, ਉਹ ਚਾਹੇ ਕਿਵੇਂ ਵੀ ਲੱਗ ਜੇ। ਕਿਉਂਕਿ ਤੁਸੀਂ ਪਿਛਲੇ ਦਿਨਾਂ 'ਚ, ਪਿਛਲੇ ਸਮੇਂ 'ਚ ਵੇਖਿਆ, ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਨੇ ਆਪਸ ਵਿੱਚ ਹੀ ਭੈਣ ਭਰਾਵਾਂ ਦੇ ਵਿਆਹ ਕਰਕੇ ਤੇ ਬਾਹਰਲੇ ਮੁਲਕਾਂ 'ਚ ਭੇਜ ਦਿੱਤੇ। ਤੁਹਾਨੂੰ ਲੱਗਦਾ ਵੀ ਇਹ ਜਾਇਜ਼ ਆ ਕਿਤੋਂ ਤੱਕ? ਬਿਲਕੁਲ ਜਾਇਜ਼ ਨਹੀਂ ਆ। ਸੋ ਉਹਨਾਂ ਹੀ ਚੀਜ਼ਾਂ ਦੇ ਉੱਤੇ ਆਧਾਰਿਤ ਆਪਣੀ ਉਹ ਫਿਲਮ।
ਜਿਹੜੀ ਆਡੀਸ਼ਨ ਕੀਤੀ ਗਈ ਅੱਜ, ਕਿਹੜੀ ਫਿਲਮ ਦੀ ਕੀਤੀ ਗਈ ਹੈ, ਕੋਈ ਫਿਲਮ ਹੈ?
ਜਿਹੜੀ ਅੱਜ ਆਪਣੀ ਫਿਲਮ ਦੇ ਆਡੀਸ਼ਨ ਹੋਏ ਆ, ਮੂਵੀਜ਼ ਦਾ ਨਾਮ ਹੈ ਚੂੜੀਆਂ। ਵੀ ਚੂੜੀਆਂ ਇੱਦਾਂ ਵੀ ਇੱਕ ਘਰ ਦਾ ਸ਼ਿੰਗਾਰ ਨਹੀਂ, ਵੀ ਇੱਕ, ਸੋਰੀ, ਕਿ ਇਹ ਇੱਕ ਜਨਾਨੀ ਦੇ ਸ਼ਿੰਗਾਰ ਨਹੀਂ, ਇਹ ਕੁਝ ਹੋਰ ਵੀ ਹੁੰਦੀਆਂ। ਤੇ ਇਹ ਅਸੀਂ ਤੁਹਾਡੇ ਅੱਗੇ ਬਹੁਤ ਹੀ ਜਲਦੀ ਲੈ ਕੇ ਸ਼ੂਟ ਅਸੀਂ ਰਿਲੀਜ਼ ਕਰਾਂਗੇ। ਬਹੁਤ ਹੀ ਜਲਦੀ ਇਹ ਫਿਲਮ ਅਸੀਂ ਸ਼ੂਟ ਕਰ ਰਹੇ ਹਾਂ।
ਕੀ ਕੁਝ ਦੇਖਣ ਨੂੰ ਮਿਲੇਗਾ ਇਸ ਫਿਲਮ ਵਿੱਚ?
ਇਸ ਦੇ ਵਿੱਚ ਬਹੁਤ ਕੁਛ ਮਿਲੇਗਾ ਵੀ ਜਿੱਦਾਂ ਕਿ ਇੱਕ ਗਰੀਬ ਪਰਿਵਾਰ ਤੋਂ ਲੈ ਕੇ ਵੀ ਉਹਦੇ ਵਿੱਚ ਕਿੱਦਾਂ ਮਤਲਬ ਕਿ ਜੋ ਮਾੜੇ ਘਰ ਵਾਲੇ ਹੁੰਦੇ ਆ ਇੱਕ ਜਨਾਨੀਆਂ ਦੇ, ਵੀ ਇੱਕ ਵੀ ਮੰਨ ਕੇ ਚੱਲੀਏ ਵੀ ਇੱਕ ਲੇਡੀਜ਼ ਨੂੰ, ਵੀ ਇੱਕ ਕੁੜੀ ਨੂੰ ਉਸ 'ਤੇ ਮਤਲਬ ਕਿ ਬਿਨਾਂ ਮਤਲਬ ਤੋਂ ਕਿਤੇ ਹੋਰ ਵਿਆਹਿਆ ਜਾਂਦਾ ਅਤੇ ਉੱਥੇ ਵੀ ਉਹਨਾਂ ਵੀ ਘਰ ਵਾਲਾ ਨੂੰ ਨਹੀਂ ਸਾਂਭਦਾ ਗਾ, ਉਹਦੀ ਫਿਰ ਦੂਜੀ ਵਾਰੀ ਮੈਰਿਜ ਹੁੰਦੀ ਆ ਅਤੇ ਅੱਗੇ ਉਸ 'ਤੇ ਕੀ ਬੀਤਦੀ ਆ ਅਤੇ ਅੱਗੇ ਉਹ ਆਪਦੇ ਜਵਾਕਾਂ ਬਾਰੇ ਕੀ ਸੋਚਦੀ ਹੈ, ਇਹ ਸਭ ਕੁਝ ਦੇਖਣ ਨੂੰ ਮਿਲੇਗਾ। ਬਹੁਤ ਹੀ ਪਰਿਵਾਰਕ ਸੋਹਣੀ ਫਿਲਮ ਹੈ ਇਹ। ਅਸੀਂ ਬਹੁਤ ਹੀ ਜਲਦੀ ਇਹਦੇ ਸ਼ੂਟ ਚਾਲੂ ਕਰਾਂਗੇ ਅਤੇ ਬਹੁਤ ਹੀ ਜਲਦੀ ਅਸੀਂ ਤੁਹਾਡੇ ਅੱਗੇ ਲੈ ਕੇ ਪੇਸ਼ ਹੋਵਾਂਗੇ।
ਕਿੰਨੇ ਕੁ ਬੱਚੇ ਆਏ ਸੀ ਔਰ ਕਿੰਨੇ ਬੱਚੇ ਸਿਲੈਕਟ?
ਇਸ 'ਤੇ 25 ਤੋਂ 30 ਬੰਦੇ ਆਡੀਸ਼ਨ ਦੇ ਕੇ ਗਏ ਆ ਅਤੇ ਹੁਣ ਬਾਕੀ ਵੇਖਾਂਗੇ ਵੀ ਕਿੰਨੇ ਕੁ ਬੱਚੇ ਸਿਲੈਕਟ ਹੁੰਦੇ ਆ। ਬਾਕੀ ਪਰਫੋਰਮੈਂਸ ਤਾਂ ਸਾਰਿਆਂ ਨੇ ਵਧੀਆ ਕੀਤੀ ਆਪਦੇ ਜਾਣੇ। ਬਾਕੀ ਵੇਖਦੇ ਹਾਂ ਹੁਣ ਅੱਗੇ ਜਾ ਕੇ ਵੀ ਕੌਣ ਸਿਲੈਕਟ ਹੁੰਦੇ ਅਤੇ ਕੌਣ ਨਹੀਂ।
ਪਹਿਲਾਂ ਵੀ ਫਿਲਮਾਂ ਬਣਾਈਆਂ ਨੇ ਤੁਸੀਂ?
ਹਾਂਜੀ।
ਜਿਹੜੀਆਂ ਲਾਂਚ ਕੀਤੀਆਂ ਨੇ?
ਆਪਣੀ ਅੱਜ ਤੋਂ ਪਹਿਲਾਂ 8-10 ਪ੍ਰੋਜੈਕਟ ਆ ਚੁੱਕੇ ਆ, ਜਿੱਦਾਂ ਕਿ ਮੇਰੀ ਪਹਿਲਾਂ ਫੈਮਿਲੀ 'ਚ ਵੇਖਣ ਵਾਲੀ ਫਿਲਮ ਸੀ ਪਟਾਕੇ, ਹੋਲੀ 2018 ਅਤੇ ਇੱਦਾਂ ਦੀ ਪਰਿਵਾਰਕ ਕਾਫੀ ਫਿਲਮਾਂ ਮੇਰੀਆਂ ਆ ਚੁੱਕੀਆਂ। ਬਾਕੀ ਹੋਰ ਪ੍ਰਿੰਸ ਕਨਵਲਜੀਤ ਨਾਲ ਮੇਰੀ ਵਾਰਨਿੰਗ, ਜਿਹਨਾਂ ਦੀ ਵਾਰਨਿੰਗ ਫਿਲਮ ਆਈ ਆ, ਉਹਨਾਂ ਦੇ ਨਾਲ ਮੇਰੀ ਪਤੰਗ ਵੀ ਫਿਲਮ ਆ ਰਹੀ ਆ। ਹਾਂਜੀ।
ਕੀ ਲੱਗਦਾ ਕਿ ਜਿਵੇਂ ਸੱਭਿਆਚਾਰ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਜਿਵੇਂ ਸੱਭਿਆਚਾਰ ਅੱਜ ਕੱਲ੍ਹ ਦੂਰ ਹੁੰਦਾ ਜਾ ਰਿਹਾ, ਕਿਸੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਵੀ ਨਹੀਂ ਹੋਣਾ ਵੀ ਪੁਰਾਣਾ ਸੱਭਿਆਚਾਰ ਕੀ ਸੀਗਾ ਜਾਂ
ਹਾਂਜੀ, ਅਸੀਂ ਉਸੇ ਚੀਜ਼ ਨੂੰ ਹੀ ਲੈ ਕੇ ਅੱਗੇ ਚੱਲ ਰਹੇ ਹਾਂ ਵੀ ਜਿੱਦਾਂ ਕਿ ਪੁਰਾਣੇ ਜੋ ਸੱਭਿਆਚਾਰਕ ਲੋਕ ਭੁੱਲਦੇ ਜਾ ਰਹੇ ਆ ਅਤੇ ਉਹਨਾਂ ਨੂੰ ਪੁਰਾਣੇ ਸੱਭਿਆਚਾਰਕ ਬਾਰੇ ਕੁਝ ਨਾ ਕੁਝ ਦੱਸਿਆ ਜਾਵੇ ਕਿ ਪੁਰਾਣਾ ਸੱਭਿਆਚਾਰਕ ਕੀ ਸੀ।
ਕੁਛ ਨਸ਼ਿਆਂ ਦੇ ਰਿਲੇਟਡ ਵੀ ਹੈਗਾ ਜਿਸ ਤਰ੍ਹਾਂ ਦੇ ਨਾਲ
ਹਾਂਜੀ, ਨਸ਼ਿਆਂ ਦੇ ਰਿਲੇਟਡ ਵੀ ਆ, ਸਾਰਾ ਕੁਛ ਆ ਅਤੇ ਆਪਣੀ ਨਸ਼ਿਆਂ ਦੇ ਖਿਲਾਫ ਵੀ ਅੱਗੇ ਫਿਲਮ ਆ ਰਹੀ ਹੈ ਬਹੁਤ ਜਲਦੀ, ਨਸ਼ਾ ਵਰਸਿਸ ਮਾਂ। ਉਹ ਵੀ ਅਸੀਂ ਤੁਹਾਡੇ ਅੱਗੇ ਬਹੁਤ ਜਲਦੀ ਮਿੱਡਾ ਪ੍ਰੋਡਕਸ਼ਨ YouTube channel 'ਤੇ ਰਿਲੀਜ਼ ਕਰਾਂਗੇ।
ਕਦੋਂ ਤੱਕ ਇਹ ਬਣਨੀ?
ਇਹ ਬਸ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਲੋਕਾਂ ਦੇ ਅੱਗੇ ਪੇਸ਼ ਕਰਾਂਗੇ। ਹੋ ਸਕਦਾ ਵੀ ਅਸੀਂ ਹਫ਼ਤੇ ਕੁ ਤੀਕਰ ਇਸ ਦੀ ਮਤਲਬ ਕਿ ਸ਼ੂਟਿੰਗਾਂ ਸ਼ੁਰੂ ਕਰ ਦਈਏ।
ਅਪੀਲ ਕੀ ਕਰੋਗੇ?
ਬਸ ਇਹੀ ਮਤਲਬ ਕਿ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਸਾਰੇ ਮਤਲਬ ਕਿ ਵਧੀਆ ਤੋਂ ਵਧੀਆ ਕੰਸੈਪਟ ਕਰਨ ਅਤੇ ਸੱਭਿਆਚਾਰਕ ਪ੍ਰੋਗਰਾਮ ਕਰਨ, ਵੀ ਇੱਦਾਂ ਕਿ ਜੇ ਆਪਾਂ ਫੈਮਿਲੀ ਦੇ ਵਿੱਚ ਬੈਠ ਕੇ ਦੇਖ ਸਕੀਏ।
ਮੂਵੀ ਦੇ ਵਿੱਚ ਪੁਰਾਣੇ ਚਿਹਰੇ ਵੀ ਕੋਈ ਦੇਖਣ ਨੂੰ ਮਿਲਣਗੇ ਜਾਂ ਨਵੇਂ ਸਾਰੇ?
ਨਹੀਂ, ਸਾਰੇ ਨਵੇਂ ਆ ਜੀ।